ਦੋਸਤੋ, ਤੁਸੀਂ ਜਦੋਂ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹੋ ਤਾਂ ਹੈਰੀਟੇਜ ਸਟਰੀਟ ਵਾਲੇ ਪਾਸਿਓਂ ਘੰਟਾ ਘਰ ਵਾਲੀ ਡਿਉਢੀ ਵਿੱਚ ਦੀ ਜਦੋਂ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਦਾਖਲ ਹੁੰਦੇ ਹੋ ਤਾਂ ਉੱਥੇ ਡਿਉਢੀ ਦੇ ਬਿਲਕੁਲ ਹੇਠਾਂ ਤੁਹਾਨੂੰ ਪੱਥਰ ਦੀ ਇੱਕ ਆਹ ਸਿੱਲ ਬਹੁਤ ਵੱਡੀ ਸਾਰੀ ਲੱਗੀ ਦਿਸੇਗੀ, ਜਿਸ ਉੱਤੇ ਕੁਝ ਸਿੱਖ ਬੀਬੀਆਂ ਦੇ ਨਾਮ ਉਕਰੇ ਹੋਏ ਹਨ। ਪਰ ਇਹ ਸਿੱਖ ਬੀਬੀਆਂ ਹੈ ਕੌਣ, ਕਿਉਂ ਇਹਨਾਂ ਦੇ ਨਾਮ ਪੱਥਰ ਤੇ ਲਿਖ ਕੇ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਲਗਾਏ ਹੋਏ? ਆਓ ਤੁਹਾਨੂੰ ਇਸ ਦੀ ਪੂਰੀ ਕਹਾਣੀ ਦੱਸਦੇ ਹਾਂ, ਜਿਸ ਨੂੰ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਦੋਸਤੋ, ਇਸ ਪੱਥਰ ਦੀ ਸਿੱਲ ਨੂੰ ਜੇਕਰ ਧਿਆਨ ਨਾਲ ਪੜ੍ਹੀਏ ਤਾਂ ਇਸ ਦੇ ਉੱਪਰ ਇੱਕ ਸ਼ਹੀਦੀ ਸਾਕੇ ਦਾ ਜ਼ਿਕਰ ਕੀਤਾ ਹੋਇਆ ਹੈ। ਸ਼ਹੀਦੀ ਸਾਕਾ ਭਲੇਰ ਪਿੰਡ, ਚੱਕ ਨੰਬਰ ਇੱਕ ਸੌ ਉੱਨੀ, ਜ਼ਿਲ੍ਹਾ ਸ਼ੇਖੂਪੁਰਾ, ਤਰੀਕ ਇੱਕ ਸਤੰਬਰ ਉੱਨੀ ਸੌ ਸੰਤਾਲੀ। ਅੱਗੇ ਲਿਖਿਆ ਹੋਇਆ ਹੈ ਕਿ ਉਹ ਬੀਬੀਆਂ ਜਿਹੜੀਆਂ ਧਰਮ ਬਚਾਉਣ ਲਈ ਆਪਣੇ ਪਤੀਆਂ, ਵੀਰਾਂ, ਆਪਣੇ ਪਿਓ ਜਾਂ ਆਪਣੇ ਪੁੱਤਾਂ ਦੇ ਹੱਥੋਂ ਗੋਲੀ ਜਾਂ ਕਿਰਪਾਨ ਨਾਲ ਸ਼ਹੀਦ ਹੋਈਆਂ। ਅੱਗੇ ਬੀਬੀਆਂ ਦੇ ਨਾਮ ਲਿਖੇ ਹੋਏ ਹਨ, ਜਿਵੇਂ ਪਹਿਲਾ ਨਾਮ ਕਰਤਾਰ ਕੌਰ, ਧਰਮ ਪਤਨੀ ਡਾਕਟਰ ਵਿਰਸਾ ਸਿੰਘ, ਕਰਤਾਰ ਕੌਰ ਦੀ ਹੀ ਪੁੱਤਰੀ ਬੀਬੀ ਸੁਰਿੰਦਰ ਕੌਰ। ਇਸੇ ਤਰ੍ਹਾਂ ਦੇ ਸਾਰੇ ਨਾਮ ਉਕਰੇ ਹੋਏ ਹਨ ਜੋ ਤੁਸੀਂ ਸਕਰੀਨ ਉੱਤੇ ਪੜ੍ਹ ਰਹੇ ਹੋ। ਦੋਸਤੋ, ਹੁਣ ਇੱਥੇ ਤੁਹਾਡੇ ਦਿਮਾਗ ਵਿੱਚ ਵੀ ਇੱਕ ਸਵਾਲ ਆਇਆ ਹੋਵੇਗਾ ਕਿ ਇਹ ਨਾਮ ਉਹਨਾਂ ਬੀਬੀਆਂ ਦੇ ਹਨ ਜੋ ਆਪਣੇ ਹੀ ਘਰ ਦੇ ਮਰਦਾਂ ਦੇ ਹੱਥੋਂ ਕਤਲ ਹੋ ਗਈਆਂ, ਫਿਰ ਇਹ ਸ਼ਹੀਦ ਕਿਵੇਂ ਬਣ ਸਕਦੀਆਂ? ਫਿਰ ਤਾਂ ਇਹਨਾਂ ਬੀਬੀਆਂ ਦੇ ਭਰਾ, ਪਿਓ, ਪੁੱਤਰ, ਘਰ ਵਾਲੇ ਉਹ ਤਾਂ ਸਾਰੇ ਬੇਦਰਦ ਕਾਤਲ ਹੋਣਗੇ ਜਿਨ੍ਹਾਂ ਨੇ ਆਪਣੇ ਖੂਨ ਦਾ ਹੀ ਕਤਲ ਕਰ ਦਿੱਤਾ। ਉੱਤੋਂ ਉਸ ਤੋਂ ਵੀ ਵੱਧ ਇਸ ਘਿਨਾਉਣੀ ਘਟਨਾ ਨੂੰ ਫਿਰ ਸ੍ਰੀ ਦਰਬਾਰ ਸਾਹਿਬ ਵਿੱਚ ਕਿਉਂ ਲਿਖਿਆ ਹੋਇਆ ਹੈ? ਪਰ ਦੋਸਤੋ, ਜਰਾ ਰੁਕੋ, ਹੁਣ ਤੁਹਾਨੂੰ ਭਲੇਰ ਪਿੰਡ ਜ਼ਿਲ੍ਹਾ ਸ਼ੇਖੂਪੁਰਾ ਦੇ ਉਸ ਸ਼ਹੀਦੀ ਸਾਕੇ ਬਾਰੇ ਦੱਸਦੇ ਹਾਂ ਕਿ ਆਖਿਰ ਕਿਉਂ ਇਹਨਾਂ ਭਰਾਵਾਂ, ਇਹਨਾਂ ਪਿਓਆਂ ਨੇ, ਇਹਨਾਂ ਪੁੱਤਰਾਂ ਨੇ ਆਪਣੀਆਂ ਭੈਣਾਂ, ਆਪਣੀਆਂ ਹੀ ਮਾਵਾਂ, ਆਪਣੀਆਂ ਧੀਆਂ ਤੇ ਘਰ ਵਾਲੀਆਂ ਦੇ ਕਤਲ ਕੀਤੇ। ਦੋਸਤੋ, ਅਸਲ ਕਹਾਣੀ ਕੀ ਸੀ ਕਿ ਜਿਸ ਵੇਲੇ ਸਾਲ ਉੱਨੀ ਸੌ ਸੰਤਾਲੀ ਪੰਦਰਾਂ ਅਗਸਤ ਵਾਲੇ ਦਿਨ ਭਾਰਤ ਪਾਕਿਸਤਾਨ ਦੋ ਮੁਲਕ ਬਣਦੇ ਹਨ ਤੇ ਉਸ ਵਕਤ ਜੋ ਹਿੰਦੂ ਸਿੱਖ ਪਾਕਿਸਤਾਨ ਵਿੱਚ ਰਹਿ ਗਏ ਸਨ ਉਹ ਭਾਰਤ ਵੱਲ ਤੁਰ ਪੈਂਦੇ ਤੇ ਭਾਰਤ ਦੇ ਮੁਸਲਮਾਨ ਪਾਕਿਸਤਾਨ ਵੱਲ ਚੱਲ ਪੈਂਦੇ ਹਨ। ਇਸ ਤਰ੍ਹਾਂ ਪਾਕਿਸਤਾਨੀ ਪੰਜਾਬ ਦੇ ਸ਼ੇਖੂਪੁਰੇ ਜ਼ਿਲ੍ਹੇ ਦਾ ਪਿੰਡ ਸੀ ਇੱਕ ਭਲੇਰ, ਚੱਕ ਨੰਬਰ ਇੱਕ ਸੌ ਉੱਨੀ, ਜਿੱਥੇ ਵੰਡ ਤੋਂ ਪਹਿਲਾਂ ਸਾਰੇ ਦੇ ਸਾਰੇ ਸਿੱਖਾਂ ਦੇ ਘਰ ਸਨ ਤੇ ਘਰ ਵੀ ਸਾਰੇ ਚੰਗੇ ਮੋਟੇ, ਚੰਗੀਆਂ ਜ਼ਮੀਨਾਂ ਜਾਇਦਾਦਾਂ ਵਾਲੇ ਸਰਦਾਰਾਂ ਦੇ ਘਰ। ਜਦੋਂ ਵੰਡ ਹੋਈ ਤਾਂ ਇਹਨਾਂ ਸਿੱਖਾਂ ਦਾ ਪਿੰਡ ਇਕੱਠਾ ਹੋ ਕੇ ਇੱਕ ਫੈਸਲਾ ਕਰਦਾ ਹੈ ਕਿ ਅਸੀਂ ਭਾਰਤ ਨਹੀਂ ਜਾਣਾ, ਅਸੀਂ ਆਪਣਾ ਪਿੰਡ ਨਹੀਂ ਛੱਡਣਾ। ਉੱਤੋਂ ਉਸ ਸਮੇਂ ਦੇ ਵੱਡੇ ਸਿੱਖ ਆਗੂ ਮਾਸਟਰ ਤਾਰਾ ਸਿੰਘ ਇਸ ਪਿੰਡ ਵਿੱਚ ਜਾ ਕੇ ਕਹਿੰਦਾ ਹੈ ਕਿ ਤੁਸੀਂ ਸਿੱਖੋ ਇਹ ਪਿੰਡ ਨਾ ਛੱਡਿਓ, ਜੇ ਤੁਸੀਂ ਇਹ ਪਿੰਡ ਛੱਡ ਦਿੱਤਾ ਤਾਂ ਫਿਰ ਨਨਕਾਣਾ ਸਾਹਿਬ ਵੀ ਆਪਣੇ ਹੱਥੋਂ ਨਿਕਲ ਜਾਣਾ ਹੈ। ਮਾਸਟਰ ਤਾਰਾ ਸਿੰਘ ਦੀ ਸਾਰੇ ਭਲੇਰ ਪਿੰਡ ਦੇ ਸਿੱਖ ਗੱਲ ਮੰਨ ਲੈਂਦੇ ਹਨ, ਪਰ ਵੰਡ ਤੋਂ ਬਾਅਦ ਇੱਕ ਕਤਲੇਆਮ ਸ਼ੁਰੂ ਹੋ ਜਾਂਦਾ ਹੈ। ਪਾਕਿਸਤਾਨ ਤੋਂ ਭਾਰਤ ਵੱਲ ਜਾ ਰਹੇ ਸਿੱਖਾਂ ਹਿੰਦੂਆਂ ਦੀ ਵੱਢ ਟੁੱਕ ਸ਼ੁਰੂ ਹੋ ਜਾਂਦੀ ਹੈ।
ਭਲੇਰ ਪਿੰਡ ਦੇ ਸਾਰੇ ਸਿੱਖ ਜਦੋਂ ਆਪਣੇ ਘਰਾਂ ਵਿੱਚ ਬੈਠੇ ਹੁੰਦੇ ਤਾਂ ਆਸ-ਪਾਸ ਦੇ ਪਿੰਡਾਂ ਦੇ ਮੁਸਲਮਾਨ ਉਹਨਾਂ ਤੇ ਵੀ ਹਮਲਾ ਕਰ ਦਿੰਦੇ ਹਨ। ਪਹਿਲਾਂ ਤਾਂ ਭਲੇਰ ਦੇ ਸਿੱਖ ਉਹਨਾਂ ਦਾ ਮੁਕਾਬਲਾ ਕਰਦੇ, ਪਰ ਫਿਰ ਇਕੱਤੀ ਅਗਸਤ ਉੱਨੀ ਸੌ ਸੰਤਾਲੀ ਦੀ ਰਾਤ ਨੂੰ ਮੁਸਲਮਾਨਾਂ ਦੀ ਇੱਕ ਬਹੁਤ ਵੱਡੀ ਭੀੜ ਏਕਾ ਕਰਕੇ ਇਸ ਪਿੰਡ ਉੱਤੇ ਹਮਲਾ ਕਰਦੀ ਹੈ। ਉਸ ਵਕਤ ਇਸ ਪਿੰਡ ਵਿੱਚ ਦੀ ਕੁੱਲ ਆਬਾਦੀ ਤਿੰਨ ਸੌ ਸੀ, ਜਿਸ ਵਿੱਚੋਂ ਸੌ ਮਰਦ ਸਨ ਤੇ ਦੋ ਸੌ ਔਰਤਾਂ, ਬੱਚੇ ਬੱਚੀਆਂ। ਇਕੱਤੀ ਅਗਸਤ ਦੀ ਰਾਤ ਜਦੋਂ ਹਮਲਾ ਹੁੰਦਾ ਤਾਂ ਪਹਿਲਾਂ ਸਾਰੇ ਸਿੱਖ ਇੱਕ ਵੱਡੀ ਹਵੇਲੀ ਵਿੱਚ ਇਕੱਠੇ ਹੋ ਕੇ ਉਹਨਾਂ ਦਾ ਮੁਕਾਬਲਾ ਕਰਦੇ ਹਨ, ਪਰ ਰਾਖਸ਼ਾਂ ਦੀ ਵੱਡੀ ਭੀੜ ਅੱਗੇ ਉਹ ਜ਼ਿਆਦਾ ਦੇਰ ਤੱਕ ਟਿਕ ਨਾ ਸਕੇ। ਆਖਿਰਕਾਰ ਇਸ ਪਿੰਡ ਦੇ ਅਣਖੀ ਸਿੱਖ ਇੱਕ ਬਹੁਤ ਵੱਡਾ ਫੈਸਲਾ ਲੈਂਦੇ। ਉਹ ਨਹੀਂ ਸਨ ਚਾਹੁੰਦੇ ਕਿ ਮੁਸਲਮਾਨੀ ਦਰਿੰਦਿਆਂ ਦੀ ਭੀੜ ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਭੈਣਾਂ, ਬੱਚੀਆਂ ਨੂੰ ਨੋਚ-ਨੋਚ ਖਾਵੇ। ਉਸ ਰਾਤ ਬਹੁਤ ਸਾਰੀਆਂ ਅਣਖੀ ਸਿੱਖ ਬੀਬੀਆਂ ਆਪਣੇ ਆਪ ਹੀ ਹਵੇਲੀ ਦੇ ਵਿੱਚ ਬਣੇ ਇੱਕ ਖੂਹ ਦੇ ਵਿੱਚ ਛਾਲਾਂ ਮਾਰ ਦਿੰਦੀਆਂ, ਪਰ ਜਦੋਂ ਖੂਹ ਵੀ ਉੱਤੋਂ ਨੱਕੋ ਨੱਕ ਭਰ ਜਾਂਦਾ ਹੈ ਤਾਂ ਇਹ ਬਹਾਦਰ ਸਿੱਖ ਬੀਬੀਆਂ ਆਪਣੇ ਹੀ ਭਰਾਵਾਂ, ਆਪਣੇ ਪਿਓਆਂ, ਆਪਣੇ ਘਰ ਵਾਲਿਆਂ, ਆਪਣੇ ਪੁੱਤਰਾਂ ਅੱਗੇ ਬੇਨਤੀ ਕਰਦੀਆਂ ਕਿ ਇਹਨਾਂ ਮੁਸਲਮਾਨੀ ਦਰਿੰਦਿਆਂ ਦੇ ਹੱਥ ਦੇਣ ਨਾਲੋਂ ਸਾਨੂੰ ਤੁਸੀਂ ਹੀ ਖਤਮ ਕਰ ਦਿਓ। ਆਖਰ ਫਿਰ ਇਹ ਸਿੱਖ ਬੀਬੀਆਂ ਨੇ ਆਪਣੇ ਭਰਾਵਾਂ, ਆਪਣੇ ਪਿਓ, ਆਪਣੇ ਪੁੱਤਰਾਂ ਦੇ ਅੱਗੇ ਸਿਰ ਨੀਵੇਂ ਕਰ ਦਿੱਤੇ, ਗੁੱਤਾਂ ਧੌਣਾਂ ਤੋਂ ਚੱਕ ਲਈਆਂ ਤੇ ਭਲੇਰ ਪਿੰਡ ਦੇ ਉਹਨਾਂ ਸਿੱਖ ਮਰਦਾਂ ਨੇ ਦਿਲ ਤੇ ਪੱਥਰ ਰੱਖਦੇ ਹੋਏ ਆਪ ਕਿਰਪਾਨਾਂ ਦੇ ਨਾਲ ਆਪਣੀਆਂ ਭੈਣਾਂ, ਆਪਣੀਆਂ ਮਾਵਾਂ, ਆਪਣੀਆਂ ਘਰ ਵਾਲੀਆਂ, ਆਪਣੀਆਂ ਬੱਚੀਆਂ ਦੇ ਗਾਟੇ ਲਾਹ ਸੁੱਟੇ। ਇਹਨਾਂ ਬਹਾਦਰ ਸਿੱਖ ਬੀਬੀਆਂ ਨੇ ਆਪ ਆਪਣੀਆਂ ਗਰਦਨਾਂ ਕਟਵਾ ਲਈਆਂ, ਪਰ ਆਪਣੇ ਧਰਮ ਅਤੇ ਆਪਣੀ ਇੱਜ਼ਤ ਨੂੰ ਆਂਚ ਨਹੀਂ ਆਉਣ ਦਿੱਤੀ, ਕਿਉਂਕਿ ਦਰਿੰਦਿਆਂ ਦੀ ਉਹ ਭੀੜ ਜਿਸ ਸਿੱਖ ਔਰਤ ਨੂੰ ਚੁੱਕ ਲੈਂਦੀ ਸੀ, ਪਹਿਲਾਂ ਤਾਂ ਉਸ ਨੂੰ ਮੁਸਲਮ ਬਣਾਉਂਦੇ ਸਨ ਤੇ ਫਿਰ ਕਈ ਕਈ ਦਰਿੰਦੇ ਇਕੱਠੇ ਹੋ ਕੇ ਉਸ ਦੇ ਜਿਸਮ ਨੂੰ ਕੁੱਤਿਆਂ ਵਾਂਗ ਨੋਚਦੇ ਸਨ। ਦੋਸਤੋ, ਦਰਬਾਰ ਸਾਹਿਬ ਲੱਗੀ ਇਹ ਪੱਥਰ ਦੀ ਸਿੱਲ ਇਹਨਾਂ ਭਲੇਰ ਪਿੰਡ ਦੀਆਂ ਸਿੱਦਕੀ ਸਿੱਖ ਬੀਬੀਆਂ ਦੀ ਯਾਦ ਨੂੰ ਸਮਰਪਿਤ ਹੈ। ਹੁਣ ਤੁਸੀਂ ਵੀ ਜਦੋਂ ਸ੍ਰੀ ਦਰਬਾਰ ਸਾਹਿਬ ਗਏ ਤਾਂ ਇਸ ਪੱਥਰ ਨੂੰ ਦੇਖ ਕੇ ਉਹਨਾਂ ਬੀਬੀਆਂ ਦੀ ਕੁਰਬਾਨੀ ਨੂੰ ਜ਼ਰੂਰ ਯਾਦ ਕਰਿਓ। ਦੋਸਤੋ, ਜੇਕਰ ਇਹ ਜਾਣਕਾਰੀ ਤੁਸੀਂ ਪਹਿਲੀ ਵਾਰ ਸੁਣ ਰਹੇ ਹੋ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਅੱਜ ਦੇ ਸਿੱਖ ਬੱਚਿਆਂ ਨੂੰ ਇਸ ਬਾਰੇ ਪਤਾ ਲੱਗ ਸਕੇ ਕਿ ਸਾਡੇ ਪੁਰਖਿਆਂ ਨੇ ਇਸ ਦੇਸ਼ ਵਾਸਤੇ ਕੀ ਕੁਝ ਸਹਿਆ ਹੈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty seven ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।